ਰਵੀ ਕੁਮਾਰ ਹੈ, ਸਨ ਆਫ ਕ੍ਰਿਸ਼ਨ ਕੁਮਾਰ, ਮੈਂ ਦੀਪਨਗਰ ਦਾ ਰਹਿਣ ਵਾਲਾ ਜੀ।
ਹਾਂਜੀ ਵੀਰ ਜੀ, ਕੀ ਹੋਇਆ ਕੀ ਹੈ?
ਆਪਣੇ ਘਰੇ ਰਾਤ 11 ਤੋਂ ਲੈ ਕੇ 2:30 ਵਜੇ ਵਿੱਚ ਚੋਰੀ ਹੋ ਗਈ ਜੀ। ਤੇ ਇਹ ਗੱਲ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ 2:30 ਵਜੇ ਪਤਾ ਲੱਗੀ ਹੈ ਤੇ ਮੁੜ ਕੇ ਅਸੀਂ ਦੇਖਿਆ ਹੋਰ ਕੀ ਕੁਛ ਚੋਰੀ ਹੋਇਆ। ਸਾਡੇ ਘਰੋਂ ਕਹਿੰਦਾ ਲੱਖ ਰੁਪਏ ਦਾ ਕੈਸ਼ ਸੀ, ਉਹ ਚੋਰੀ ਹੋ ਗਿਆ। 4-5 ਲੱਖ ਰੁਪਏ ਦਾ ਗੋਲਡ ਸੀ, ਉਹ ਚੋਰੀ ਹੋ ਗਿਆ ਹੈ। ਤੇ ਸਾਡੇ ਗਵਾਂਢੀ ਆ ਜਿਨ੍ਹਾਂ ਤੇ ਸ਼ੱਕ ਸੀ, ਅਸੀਂ ਉਹ ਚੁਕਵਾ ਦਿਆ ਮੁੰਡਾ ਇੱਕ ਵਾਰ ਹੈ। ਤੇ ਜਦੋਂ ਮੁੰਡਾ ਚੱਕਿਆ ਗਿਆ ਤੇ ਉਹ ਤੋਂ ਬਾਅਦ ਜਿਹਦੇ ਪਰਸ 'ਚ ਕੈਸ਼ ਤੇ ਉਹ ਗੋਲਡ ਧਰ ਕੇ ਗਏ ਸੀ, ਉਹ ਕੋਠੇ ਤੇ ਪਰਸ ਤੇ ਇੱਕ ਉਹਦੇ 'ਚ ਪਾ ਕੇ ਝਾਂਜਰ ਧਰ ਗਈ ਆ। ਬਾਕੀ ਸਮਾਨ ਉਹਨਾਂ ਦੇ ਘਰੇ ਪਿਆ, ਪੰਜੇਬਾਂ ਧਰ ਗਏ। ਕਹਿਣ ਦਾ ਮਤਲਬ ਬਾਕੀ ਸਾਨੂੰ ਪਤਾ ਸਮਾਨ ਉਹਨਾਂ ਦੇ ਘਰੇ ਪਿਆ। ਉਹ ਮੁੰਡਾ ਹਜੇ ਉੱਥੇ ਬਲਦਵਾਨ ਚੌਕੀ 'ਚ ਰੱਖਿਆ ਹੋਇਆ ਹੈ।
ਤੇ ਪੁਲਿਸ ਵਾਲੇ ਆਏ ਸੀ?
ਪੁਲਿਸ ਵਾਲੇ ਦੋ ਤਿੰਨ ਵਾਰ ਆ ਗਏ ਜੀ, ਕਹਿੰਦੇ ਦੋ ਤਿੰਨ ਵਾਰ ਆ ਗਏ, ਕਹਿੰਦੇ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਦੱਸਦੇ ਹਾਂ ਤੁਹਾਡੇ ਜਲਦ ਤੋਂ ਜਲਦ ਸੋਨਾ ਅਸੀਂ ਲੱਭ ਕੇ ਦੇ ਦਾਂਗੇ।
ਤੇ ਤੁਸੀਂ ਕਹਿ ਰਹੇ ਹੋ ਵੀ ਗੁਆਂਢ ਦੇ ਵਿੱਚੋਂ ਬਰਾਮਦ ਹੋਇਆ ਫਿਰ ਉਹ?
ਗਵਾਂਢ ਕਹਿਣ ਦਾ ਮਤਲਬ ਜਿਹੜਾ ਚੱਕ ਕੇ ਲੈ ਕੇ ਗਿਆ ਸੀ, ਉਹਨਾਂ ਦਾ ਅਸੀਂ ਮੁੰਡਾ ਚੁਕਵਾ ਲਿਆ ਜੀ। ਹੈ ਉਹ ਦੋ ਨੰਬਰ ਦਾ ਕੰਮ ਕਰਦਾ ਜੀ ਵਿੱਚ। ਕਹਿਣ ਦਾ ਮਤਲਬ ਆਪਾਂ ਹੁਣ ਕੀ ਨਾਮ ਲੈਣਾ ਸਾਰੇ ਵੀਡੀਓ 'ਚ ਹੈ। ਤੇ ਕਹਿਣ ਦਾ ਮਤਲਬ ਉਹ ਜਦੋਂ ਅਸੀਂ ਮੁੰਡਾ ਚੁਕਵਾ ਲਿਆ, ਉਹ ਤੋਂ ਬਾਅਦ ਸਾਨੂੰ ਕੋਠੇ ਤੇ, ਸਾਡੇ ਕੋਠੇ ਤੇ ਪਰਸ ਮਿਲ ਗਿਆ। ਵੈਸੇ ਸਾਡੇ ਕੋਠੇ ਤੇ ਪਹਿਲਾਂ ਜੀ ਉੱਤੇ ਦੇਖ ਕੇ ਆਏ, ਗੇਟ ਖੁੱਲ੍ਹਿਆ ਸੀ, ਭੱਜ ਕੇ ਉੱਤੇ ਦੇਖ ਕੇ ਆਏ, ਸਾਡੇ ਉਹਨਾਂ ਦੇ ਕੰਧ ਤੇ ਸਾਡਾ ਮੇਰੇ ਡੈਡੀ ਦਾ ਮੋਬਾਈਲ ਮਿਲਿਆ, ਨੋਕੀਆ ਦਾ ਕੀਪੈਡ, ਤੇ ਇੱਕ ਛਾਪ ਮਿਲ ਗਈ। ਤੇ ਜੇ ਅਸੀਂ ਉਹ ਬੁੜੀਆਂ ਜਿਨ੍ਹਾਂ ਦੇ ਘਰੇ ਅਸੀਂ ਕਿਹਾ, ਉਹਨਾਂ ਨੇ ਕਹਿੰਦੇ ਤੁਹਾਨੂੰ 25,000 ਦੀ ਤੁਹਾਨੂੰ ਛਾਪ ਮਿਲ ਗਈ, ਪਿੱਤਲ ਦੀ ਹੈ, ਉਹੀ ਸ਼ੁਕਰ ਕਰੋ ਹੈ। ਤੇ ਉਹ ਮੁੜ ਕੇ ਆ ਕਹਿ ਕੇ ਅੰਦਰ ਵੜ ਗਏ, ਮੁੜ ਕੇ ਉਹ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ। ਜਿਹਦੇ ਘਰੇ ਆਪਾਂ ਸ਼ੱਕ ਲਾਈ ਜਾਂਦੇ, ਉਹ ਬੰਦਾ ਤਾਂ ਆਪਣੇ ਨਾਲ ਕਰਿਆ ਖੜਦਾ ਬਰਾਬਰ, ਉਹ ਬੰਦਾ ਨਾਲ ਨਿਕਲਿਆ, ਅੰਦਰ ਵੜ ਗਿਆ। ਤੇ ਹੁਣ ਪੁਲਿਸ ਵਾਲੇ ਆ ਗਏ, ਉਹਨੂੰ ਲੈ ਗਏ ਚੱਕ ਕੇ। ਤੇ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਪੁੱਛਦੇ ਹਾਂ ਜੀ, ਹੋਰ ਕੀ ਕੋਈ ਕਾਰਵਾਈ ਕਰਦੇ ਹਾਂ। ਹਜੇ ਤੱਕ ਉਹਨੇ ਮੁੰਡੇ ਨੇ ਮੂੰਹ ਨਹੀਂ ਖੋਲ੍ਹਿਆ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਕੀਤੀ ਜਾਵੇ, ਸਾਡਾ ਜਿਹੜਾ ਸਮਾਨ ਲੈ ਕੇ ਗਿਆ ਜੀ, ਸਾਡਾ ਦਿੱਤਾ ਗਿਆ, ਸਾਨੂੰ ਪਤਾ ਜਾਵੇ। ਹੁਣ ਪਤਾ ਹੈ ਉਹਨਾਂ ਕੋਲ ਹੀ ਸਮਾਨ ਹੈਗਾ ਤੇ ਉਹਨਾਂ ਨੇ ਚੁਕਵਾਇਆ ਤੇ ਕਿਵੇਂ ਕੁਛ ਕੀਤਾ ਹੈ।
ਅਮਨਦੀਪ ਸਿੰਘ ਹੈ ਜੀ।
ਹਾਂਜੀ ਅਮਨਦੀਪ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ ਵੀ ਇਹ ਤਾਂ ਸਾਡੇ ਰਾਖੇ ਆ, ਸੌਦੀ 4 ਵਜੇ ਦੁਕਾਨ ਖੋਲ੍ਹ ਲੈਂਦੇ, ਇਹਨਾਂ ਦੇ ਆਪਦੇ ਘਰ ਹੀ ਚੋਰੀ ਹੋ ਗਈ ਜੀ। ਨਰਮ ਬੰਦੇ ਆ, ਵਿਆਹ ਕਰਕੇ ਹਟਿਆ ਬੇਟੇ ਦਾ, ਬੱਚੇ ਦੀ ਫੀਸ ਭਰਨੀ ਸੀ, ਪੈਸੇ ਸੀਗੇ, ਚੋਰੀ ਹੋ ਗਏ ਜੀ। ਠੀਕ ਹੈ ਜੀ, ਕੋਠੇ ਤੋਂ ਟੱਪ ਕੇ ਬੰਦਾ ਆਇਆ ਜੀ। ਔਰ ਲਾਸਟ ਈਅਰ ਮੇਰੇ ਘਰੇ ਵੀ ਚੋਰੀ ਹੋਈ ਹੈ ਜੀ। ਮੈਂ ਬਾਹਰ ਸੀਗਾ, ਮੇਰਾ ਘਰ ਆ ਸਾਹਮਣੇ ਜੀ, ਤੇ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ। ਸਾਡਾ ਗੋਲਡ ਲੈ ਗਏ ਸੀ, ਬਾਹਰ ਦਰਵਾਜ਼ੇ ਅਲਮਾਰੀਆਂ ਭੰਨ ਗਏ ਔਰ ਹਜੇ ਤੱਕ ਭੰਨੇ ਹੋਏ ਹੈਗੇ ਆ।
ਅੱਛਾ, ਗੱਲ ਕਰੀਏ ਜਿਸ ਤਰ੍ਹਾਂ ਇਹ ਬਾਹਰ ਕੱਲ ਵੀ ਚੋਰੀ ਹੋ ਕੇ ਹਟੀ ਹੈ ਸੰਗਵਾਣਾ ਬਸਤੀ ਦੇ ਵਿੱਚ ਇਸੇ ਤਰ੍ਹਾਂ ਦੀ ਸੇਮ।
ਹਾਂਜੀ ਹਾਂਜੀ।
ਤੇ ਇਹ ਕੋਈ ਪੁਲਿਸ ਵਗੈਰਾ ਗਸ਼ਤ ਵਗੈਰਾ ਰਾਤ ਨੂੰ ਕਰਦੀ ਹੈ ਇਹ ਇਲਾਕੇ 'ਚ?
ਗਸ਼ਤ ਤਾਂ ਜੀ ਇੱਥੇ ਸਾਡੇ ਤਾਂ ਹੁੰਦੀ ਨਹੀਂ ਜੀ। ਹਾਂ, ਦੂਜੇ ਮਹੱਲੇ ਸਾਨੂੰ ਪਤਾ ਨਹੀਂ ਜੀ।
ਅੱਛਾ।
ਹਾਂਜੀ।
ਅੱਛਾ, ਕੋਈ ਸੂਚਨਾ ਦਿੱਤੀ ਪੁਲਿਸ ਨੂੰ ਕੋਈ?
ਏਸੀ ਤਾਂ ਪੁਲਿਸ ਨੂੰ ਬੁਲਾਇਆ ਜੀ। ਕਾਲ ਕੀਤੀ ਹੈ ਵੀ ਇਹਨੇ।
ਕਿੰਨੇ ਚਿਰ ਬਾਅਦ ਆਏ ਸੀ?
3-4 ਘੰਟੇ ਬਾਅਦ ਆਏ ਆ ਜੀ।
3-4 ਘੰਟੇ ਬਾਅਦ।
ਹਾਂਜੀ।
5 ਵਜੇ ਆਏ ਸੀ ਅਸੀਂ, 2, 3, 2:30 ਵਜੇ।
ਕੀ ਲੱਗਦਾ ਫਿਰ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਸ ਤਰ੍ਹਾਂ ਸੂਚਨਾ ਦੇਣ ਤੋਂ ਬਾਅਦ ਵੀ ਟਾਈਮ ਸਿਰ ਨਾ ਪਹੁੰਚੇ?
ਹਾਂਜੀ, ਟਾਈਮ ਸਿਰ ਪਹੁੰਚ ਜਾਣ, ਚੱਲ ਬੰਦੇ ਨੂੰ ਮਤਲਬ ਕੀ ਹੈ, ਸਹਾਰਾ ਹੋ ਜਾਂਦਾ ਵੀ ਯਾਰ ਪੁਲਿਸ ਆ ਗਈ ਹੈ ਨਾ ਜੀ। ਜਿਹੜਾ ਉਹਨਾਂ ਦਾ ਪ੍ਰੋਸੈਸ ਆ, ਉਹਦਾ ਸਿਸਟਮ ਦੇ ਹਿਸਾਬ ਨਾਲ ਕਰਦੇ ਹੀ ਹੈਗੇ। ਪਰ ਐਂ ਜੀ ਇਹਦਾ ਪਤਾ ਨਹੀਂ ਕੀ ਹੋਊਗਾ। ਮੇਰੇ ਵਾਲਾ ਤਾਂ ਕੁਝ ਹੋਇਆ ਨਹੀਂ ਜੀ। ਮੇਰੀ ਚੋਰੀ ਦਾ ਮੈਨੂੰ ਨਾ ਤਾਂ ਗੋਲਡ ਮਿਲਿਆ ਜੀ, ਨਾ ਉਹ ਬੰਦੇ ਲੱਭੇ ਆ ਜੀ।
ਲੱਗਦਾ ਸਹਿਮ ਦਾ ਮਾਹੌਲ ਹੈ ਚੋਰਾਂ ਕਰਕੇ?
ਸਹਿਮ ਦਾ ਹੀ ਆ ਜੀ। ਅਸੀਂ ਹੁਣ ਕਿਤੇ ਜਾ ਨਹੀਂ ਸਕਦੇ ਰਾਤ ਨੂੰ ਘਰ ਸੁੰਨਾ ਛੱਡ ਕੇ ਜੀ। ਤੇ ਆਹ ਜਮਾਂ ਇੱਕ ਵਾਰ ਦੇ ਵਿੱਚ ਹੋਰ ਵਾਕਿਆ ਹੋ ਗਿਆ ਤੇ ਅਸੀਂ ਆਪਦਾ ਹਾਂਜੀ।
ਆਈਟਮ ਸੁਕਾਈ ਹੈ, ਕਹਿੰਦਾ ਚੀਜ਼ ਕਰ ਗਿਆ, ਅਲਮਾਰੀ ਦਾ ਖੜਕਾ।
ਮੇਰੇ ਅਸੀਂ ਹਜੇ ਤੱਕ ਡਰਦੇ ਹਾਂ ਜੀ।
ਕੈਮਰੇ ਲਵਾ ਲਈਏ, ਉਹ ਹੋਰ ਖਰਚਾ ਖੜਾ ਹੋ ਜਾਂਦਾ ਜੀ। ਕੈਮਰਾ ਮੈਂ ਲਵਾਇਆ ਇੱਕ, ਉਹ ਵੀ ਕੀ ਕਰਾਂਗੇ ਆਪਾਂ, ਹੋ ਗਿਆ ਹੋ ਗਿਆ, ਐਂ ਕਰਦੇ ਆ ਜੀ। ਜਿਹੜੀ ਪਬਲਿਕ ਆ ਜੀ, ਜਿਹੜੀ ਰੋਡ ਤੇ ਕੈਮਰੇ ਆ, ਉਹ ਦਿਖਾਉਂਦੇ ਨਹੀਂ ਜੀ, ਉਹ ਵੀ ਸਹਿਯੋਗ ਨਹੀਂ ਕਰਦੇਗੇ। ਇਹ ਹਕੀਕਤ ਆ ਗਈ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਜੀ ਵੀ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਨੱਥ ਪਾਈ ਜਾਵੇ ਜੀ ਸਿਸਟਮ ਨਾਲ, ਠੀਕ ਹੈ ਜੀ। ਕੋਈ ਪੰਜਾਬ ਪੁਲਿਸ ਆਪਣੀ ਕੋਈ ਟੈਕਨੀਕ ਇਦਾਂ ਦੀ ਲੱਭੇ ਵੀ ਇਹ ਵਾਰਦਾਤਾਂ ਹੋਈ ਨਾ ਜੀ। ਔਰ ਜਿਹਨੂੰ ਪੁੱਛਦੇ ਹੋ ਕਹਿੰਦੇ ਵੀ ਛੱਡ ਦਿੰਦੇ ਆ ਜੀ, ਪੈਸੇ ਪੂਸੇ ਲੈ ਕੇ ਛੱਡ ਦਿੰਦੇ ਹੈਗੇ। ਇਹ ਕੰਮ ਨਹੀਂ ਹੋਣਾ ਚਾਹੀਦਾ ਜੀ।